ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵੀਲਾ ਤੇਜਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਪਹਿਲੀ ਵੀਡੀਓ ਆਪਣੇ ਇਸ ਘਰ ਦੇ ਵਿੱਚ ਤੇ ਨਵਾਂ ਹੀ ਕੰਮ ਜਿਹੜਾ ਸ਼ੁਰੂ ਕੀਤਾ ਵੀਰ ਜੀ ਉਹਨਾਂ ਨੇ ਅਜੇ। ਪਹਿਲੇ ਪਸ਼ੂ ਆ ਤੇ ਪਹਿਲੀ ਵੀਡੀਓ ਵਾ, ਤੇ ਵੀਡੀਓ ਪੂਰੀ ਜ਼ਰੂਰ ਵੇਖਿਓ। ਨਾਰਮਲ ਰੇਟ ਜਿਹੜੇ ਕਹਿੰਦੇ ਕਿ ਪਹਿਲੀ ਵੀਡੀਓ 'ਚ ਹੀ ਆਪਾਂ ਰੱਖਣੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਵਧੀਆ ਵਧੀਆ ਜੀ। ਵੀਰ ਜੀ, ਨਾਮ ਦੱਸ ਦੇ ਕਰੀਏ ਆਪਣਾ।
ਨਾਮ ਵੀਰ ਜੀ ਮੇਰਾ ਜਤਿੰਦਰ ਸਿੰਘ, ਪਿੰਡ ਵੀਲਾ ਤੇਜਾ ਤੇ ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਫੋਨ ਨੰਬਰ ਬੋਲ ਦੇ ਕਰੀ।
ਫੋਨ ਨੰਬਰ ਅਠਾਨਵੇਂ ਸੱਤ ਅੱਸੀ ਛਿਆਨਵੇਂ ਇੱਕ ਸਤਾਸੀ।
ਹਾਂਜੀ, ਠੀਕ ਹੈ ਜੀ।
ਹਾਂਜੀ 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 ਵੀਰ ਜੀ, ਨਵਾਂ ਹੀ ਨਵਾਂ।
ਨਵਾਂ ਸ਼ੁਰੂ ਕੀਤਾ ਕੰਮ ਫਿਰ ਜੀ, ਪਹਿਲੇ ਹੀ ਪਸ਼ੂ?
ਹਾਂਜੀ, ਪਹਿਲੇ ਪਹਿਲੇ।
ਠੀਕ ਹੈ, ਚਲੋ ਸ਼ੁਰੂਆਤ ਫਿਰ ਜਿਹੜੀ ਪਹਿਲੇ ਨੰਬਰ ਤੇ ਹੀ ਹੈ, ਜਿਹੜੀ ਇੱਥੋਂ ਹੀ ਆਪਾਂ ਕਰਨੀ।
ਹਾਂਜੀ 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 ਵੱਛੀ ਦੇ ਵੀਰ ਜੀ, ਇਹਨੂੰ ਪੰਜ ਕੁ ਦਿਨ ਹੋ ਗਏ ਸੂਈ ਨੂੰ।
ਬੱਚਾ ਕੀ ਇਹਦੇ ਮਗਰ? ਅੱਛਾ, ਪੰਜ ਦਿਨ ਹੋ ਗਏ ਆ ਤੇ ਮਗਰ ਵੀ ਇਹਦੇ ਵੱਛੀ ਆ।
ਹਾਂਜੀ,
ਕਿੰਨਾ ਦੁੱਧ ਤਿਆਰ ਕਰ ਗਈ ਜੇ?
ਅਜੇ ਵੀਰ ਜੀ ਬੋਲਾ ਹੀ ਆ, ਤੇਰਾਂ ਵਾ, ਬਾਰਾਂ ਕਰਕੇ ਦਵਾਂਗੇ ਆਪਾਂ।
ਅੱਛਾ, ਕਿੰਨਾ ਕੁ ਚਵਾਈ ਜਾਊਗੀ?
ਹਾਂਜੀ ਵੀਰ ਜੀ। ਚਵਾਈ ਵੀਰ ਜੀ ਪੰਦਰਾਂ ਸੋਲਾਂ ਦੇ ਲਾਗੇ ਚੱਲ ਜਾਣਾ ਨੇ।
ਅੱਛਾ, ਪੰਦਰਾਂ ਸੋਲਾਂ ਦੇ ਲਾਗੇ ਚਵਾਈ ਜਾਊਗੀ।
ਹਾਂਜੀ,
ਖੋਲੋ ਹਾਂ ਫਿਰ ਤੋਰ ਦਈਏ।
ਜੀ ਬਰੀਕ ਦੀ ਹੈ।
ਥਾਣੇ ਦੇਖ ਸਕਦੇ ਤੇ ਲਾਗੇ ਤੋਂ ਇੱਕ ਵਾਰੀ।
ਮਗਰ ਵੇਖੋ ਵੀਰ ਜੀ ਕਿੱਡਾ ਵਧੀਆ ਟੀਕਾ ਲਵਾਇਆ ਕਿਸੇ ਨੇ।
ਮਗਰ ਵੀ ਵੱਛੀ ਚੰਗੀ ਆ। ਬਾਕੀ ਕੰਪੈਕਟ ਜਿਹਾ ਹਵਾਨਾ ਜਿਹੜਾ ਇਹਦੇ ਕੋਲ। ਲੈ ਜਾ ਸਿੱਧੀ ਉੱਥੋਂ ਅੱਗੇ ਘੁਮਾ ਲਿਆ ਵੀ। ਤੇ ਕੀ ਮੁੱਲ ਰੱਖਣਾ ਵੀਰ ਜੀ ਇਹਦਾ ਫਿਰ ਆਪਾਂ?
ਵੀਰ ਜੀ ਮੁੱਲ ਤੁਹਾਨੂੰ ਪਤਾ ਬਾਜ਼ਾਰ ਬਹੁਤ ਤੇਜ਼ ਚੱਲਣ ਡਿਆ ਵਾ, ਬਾਹਰ ਤਾਂ ਇਹੋ ਜਿਹੀ ਨਾ ਸੱਠ ਸੱਠ ਮੰਗੀ ਜਾਣ ਡੇ ਆ।
ਹਾਂਜੀ ਹਾਂਜੀ,
ਵੀਰ ਜੀ ਪੰਤਾਲੀ ਹਜ਼ਾਰ ਮੰਗਦੇ ਆ।
ਦੇਣੀ ਕਿੰਨੇ ਦੀ ਆਪਾਂ? ਜੈਸ ਨੂੰ ਹੀ ਕਰੀ ਜਾਈਏ,
ਜੈਸ ਨੋ ਵੀਰ ਜੀ ਫਿਰ ਚਾਲੀ ਦੀ ਛੱਡ ਦਾਂਗੇ, ਛੋਟ ਕਰ ਦਾਂਗੇ ਸੌ ਦੋ ਸੌ।
ਚਾਲੀ ਹਜ਼ਾਰ ਦੀ ਛੱਡ ਦੋਗੇ? ਠੀਕ ਹੈ ਜੀ, ਠੀਕ ਹੈ।
ਹਾਂਜੀ ਵੀਰ ਜੀ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹਦੇ ਮਗਰ ਵੀ ਜਰਸੀ ਵੱਛੀ ਜੇ।
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ, ਤੇ ਇਹਦੇ ਕੋਲ ਕਿੰਨਾ ਦੁੱਧ ਤਿਆਰ ਜੇ?
ਵੀਰ ਜੀ ਇਹਦੇ ਕੋਲ ਵੀ ਤੇਰਾਂ ਕਿਲੋ ਆ, ਬਾਰਾਂ ਕਿਲੋ ਕਰਕੇ ਦਵਾਂਗੇ।
ਅੱਛਾ, ਠੀਕ ਹੈ।
ਹਾਂਜੀ,
ਇਹਨਾਂ ਸੂਈ ਨੂੰ ਕਿੰਨੇ ਦਿਨ ਹੋਏ ਆ?
ਇਹਨੂੰ ਅੱਜ ਤਕਰੀਬਨ ਅੱਠ ਕੁ ਦਿਨ ਹੋ ਗਏ ਜੇ ਸੂਈ ਨੂੰ, ਨਾੜੂ ਨਾਲ ਜੇ ਬੱਚੇ ਦਾ।
ਤੇ ਇਹ ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਵੀਰ ਜੀ ਇਹਨੇ ਵੀ ਚਵਾਈ ਜਾਣਾ ਵਾ ਚੌਦਾਂ ਪੰਦਰਾਂ, ਚੌਦਾਂ ਪੰਦਰਾਂ ਤੱਕ ਜਾਊਗੀ।
ਤੋਰੋ ਦਈਏ ਫਿਰ ਇਹਨਾਂ ਵੀ, ਤੋਰੋ ਖੋਲੋ ਫਿਰ। ਬਾਕੀ ਕੋਈ ਵੀਰ ਫੋਨ ਲਾਵੇ, ਮਾਨ ਤਾਨ ਜਿਹੜੇ ਵਿੱਚੋਂ ਹੋ ਜਾਣਗੇ।
ਹਵਾਨਾ ਬਹੁਤ ਵਧੀਆ ਹੈ।
ਪਤਾ ਨਹੀਂ ਕਿੱਥੇ ਕੀ ਬਣ ਜਾਣਾ, ਰੇਟ ਚੱਲ ਜਾਣਾ ਵਾ।
ਅੱਛਾ, ਫੋਨ ਲਾਵੇ ਕਰੀ।
ਕੋਈ ਵੀ ਫੋਨ ਲਾਵੇ ਜ਼ਰੂਰ ਕਿ ਇਹਨੂੰ ਖਾਲੀ ਨਹੀਂ ਮੋੜਦੇ।
ਪਹਿਲੀ ਵੀਡੀਓ ਵਾ, ਪਹਿਲੀ ਵੀਡੀਓ 'ਚ ਵੀਰ ਜੀ ਉਹਨਾਂ ਨੇ ਚਾਅ ਚਾਅ 'ਚ ਗਾਵਾਂ ਦੇ ਦੇਣੀਆਂ ਵਾ। ਇਹ ਨਵਾਂ ਹੀ ਕੰਮ ਸ਼ੁਰੂ ਕੀਤਾ, ਪਹਿਲੇ ਪਸ਼ੂ ਲਿਆ ਕੇ ਵੇਚਣੇ ਆ, ਵੇਚੇ ਆ ਜਿਹੜੇ ਆਹ ਵਾਲੇ। ਲੈ ਆਓ ਜੀ। ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਆ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਪੈਂਤੀ ਹਜ਼ਾਰ ਕਰਦੇ ਆ ਤੇ ਉਨੱਤੀ ਕੁ ਤੱਕ ਛੱਡ ਦਾਂਗੇ ਵੀਰ ਜੀ।
ਅੱਛਾ ਅੱਛਾ, ਉਨੱਤੀ ਹਜ਼ਾਰ ਤੱਕ ਦੇ ਦੋਗੇ।
ਹਾਂਜੀ, ਛੋੜ ਛੱਪਾ ਹੋ ਜਾਣਾ, ਕੋਈ ਨਹੀਂ, ਹੋਰ ਹਜ਼ਾਰ ਖੰਡ ਘਟਾ ਦਾਂਗੇ।
ਦੁੱਧ ਬੜਾ ਹੈ
ਠੀਕ। ਤੇ ਆ ਥਣ ਦੇ ਵੀ ਤਾਂ ਅੱਗੇ ਤੋਂ ਦੇਖ ਸਕਦੇ ਜੀ।
ਸੀਲ ਠੰਡੀ ਬੜੀ ਹੈ।
ਬਿਲਕੁਲ ਸੀਲ ਭਾਜੀ, ਕੋਈ ਇਹੋ ਜਿਹੀ ਗੱਲਬਾਤ ਨਹੀਂ।
ਠੀਕ ਹੈ ਜੀ,
ਸਾਰੀਆਂ ਠੀਕ ਸੀਲ ਹੈ ਜਿਹਦੀਆਂ।
ਥਣ ਓਕੇ ਹੋਣਗੇ ਸਾਡੇ ਵੱਲੋਂ ਕੋਈ।
ਠੀਕ ਹੈ ਜੀ। ਹੁਣ ਇੱਕ ਆ ਵੀ ਗੱਭਣ ਜੇ ਸੂਆ
ਹਾਂਜੀ, ਇਹ ਸਾਹੀਵਾਲ ਦੇ ਵਿੱਚ ਪਹਿਲੇ ਸੂਏ ਸੂਣਾ ਜੇ ਤੇ ਚੌਗੀ ਦੇ ਮੂੰਹੋਂ।
ਜਿਹੜਾ ਤੋਰਦੀ ਹੈ ਫਿਰ ਇਹਨੂੰ। ਪਹਿਲਾ ਸੂਆ ਤੇ ਮੂੰਹ ਚਾਰ ਦੰਦ ਦੱਸਦੇ ਆ, ਸਾਹੀਵਾਲ ਕ੍ਰੋਸ 'ਚ ਆ ਜਿਹੜੀ ਹੈ।
ਅਜੇ ਵੀਰ ਜੀ ਢਿੱਲ ਵੇਖੋ ਕਿੰਨੀ, ਕਿੱਡਾ ਚੱਡਾ ਬਣਾਉਣਾ ਵਾ। ਕੋਈ ਵੀਰ ਸਾਂਭ ਲੂਗਾ ਤੇ ਕਿੱਥੇ ਜਾਣੀ, ਤੁਹਾਨੂੰ ਪਤਾ ਗਾਂ ਮਾਰਕੀਟ ਵੱਧਦਾ ਹੀ ਜਾਂਦਾ, ਘਟਣਾ ਨਹੀਂ ਗਿਆ।
ਹਾਂਜੀ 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 ਹਾਂਜੀ। ਬਾਕੀ ਇਹ ਕਿ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ, ਗਰਮੀ ਵਾਲੀਆਂ ਗਾਵਾਂ ਵਾ ਅੱਜ ਸਾਲ।
ਵੀਰ ਜੀ ਠੰਡੀ ਸੀਲ ਆ, ਤੁਹਾਨੂੰ ਪਤਾ ਸਾਹੀਵਾਲ ਬਹੁਤ ਕੌੜ ਹੁੰਦੀ, ਪਰ ਠੰਡੀ ਸੀਲ ਆ।
ਠੰਡੀ ਸੀ ਦੱਸਦੇ ਜਿਹੜੀ ਹੱਥ ਹੁੱਥ ਲਵਾ ਲੈਂਦੇ ਵੀਰ ਜੀ ਇਸ ਤਰ੍ਹਾਂ ਹੀ।
ਹਾਂਜੀ ਹਾਂਜੀ ਵੀਰ ਜੀ, ਕੋਈ ਗੱਲ ਹੀ ਨਹੀਂ ਆ, ਠੰਡੀ ਸੀਲ ਆ, ਉਹੋ ਜਿਹੀ ਕੋਈ ਗੱਲਬਾਤ ਨਹੀਂ।
ਠੀਕ ਆ, ਜਿਸ ਤਰ੍ਹਾਂ ਮਰਜ਼ੀ। ਬਾਕੀ ਥਣ ਵੀ ਹੁਣ ਤੋਂ ਹੀ ਪ੍ਰੋਪਰ ਹੱਥ 'ਚ ਆਉਣ ਵਾਲਾ ਵਾ।
ਹਾਂਜੀ ਵੀਰ ਜੀ, ਥਣ ਬਹੁਤ ਸੋਹਣੇ ਆ।
ਤੇ ਇਹਦਾ ਕੀ ਰੱਖਣਾ ਵੀਰ ਜੀ ਮੁੱਲ ਫਿਰ?
ਮੁੱਲ ਵੀਰ ਜੀ ਘਰ ਨੂੰ ਜਿਹੜਾ ਵੀ ਚਾਲੀ ਕਰ ਦਈਏ, ਪਰ ਪੈਂਤੀ ਕਰਦੇ ਆ, ਤੀਹ ਚ ਮਾਨਤਾਨ ਕਰ ਦਾਂਗੇ।
ਅੱਛਾ ਅੱਛਾ, ਤੀਹ ਚ ਮਾਨਤਾ ਨੇ ਇਹਦਾ ਵੀ ਕਰ ਦੋਗੇ।
ਹਾਂਜੀ ਵੀਰ ਜੀ, ਕੋਈ ਵੀਰ ਫੋਨ ਲਾਵੇ, ਪਤਾ ਨਹੀਂ ਕਿੱਥੇ ਸੌਦਾ ਹੋ ਜਾਣਾ ਵਾ।
ਠੀਕ ਹੈ ਜੀ, ਦੇ ਦੇਣੀ ਆ ਅੱਜ ਕੇ ਬਸ।
ਹਾਂਜੀ
ਤੇ ਇਹਦੇ ਮਗਰ ਵੀ ਵੱਛੀ, ਸਾਰੀਆਂ ਮਗਰ ਹੀ ਵੱਛੀਆਂ ਅੱਜ?
ਹਾਂਜੀ ਵੀਰ ਜੀ, ਇਹ ਨਾ ਸਵੇਰੇ ਸੂਈ ਜੇ।
ਅੱਛਾ, ਅੱਜ ਸਵੇਰੇ ਸੂਈ ਆ।
ਹਾਂਜੀ, ਜੇਰ ਵੀ ਕੋਲ ਜੇ ਉੱਥੇ ਰੱਖੀ ਜੇ।
ਠੀਕ ਆ।
ਹਾਂਜੀ
ਤੇ ਥਣ ਦਿਖਾ ਦਈਏ ਇਹਦੇ ਵੀ ਤੁਹਾਨੂੰ ਲਾਗੇ ਤੋਂ।
ਹਾਂ ਵੀਰ ਜੀ।
ਆਹ ਦੇਖ ਸਕਦੇ ਥਣ ਵੀ ਲਾਗੇ ਤੋਂ। ਇਹ ਕਿੰਨੇ ਕੁ ਦੁੱਧ ਵਾਲੀ ਆ?
ਵੀਰ ਜੀ ਦੁੱਧ ਇਹਨੇ ਵੀ ਤੇਰਾਂ ਚੌਦਾਂ ਕਿਲੋ ਚਵਾਈ ਜਾਣਾ ਆਰਾਮ ਨਾਲ।
ਠੀਕ ਆ, ਤੋਰ ਦੋ।
ਹਾਂਜੀ, ਤੁਹਾਨੂੰ ਪਤਾ ਗਰਮੀ ਵਾਲਾ ਸਾਰਾ ਮਾਲ ਹੈ ਹੁਣ।
ਹਾਂਜੀ ਹਾਂਜੀ, ਤੋਰ ਦੋ ਇਹਨਾਂ ਨੂੰ। ਬਾਕੀ ਅੱਜ ਹੀ ਸੂਈ ਆ
ਤਾਜੀ ਵੀਰ ਜੀ ਸੂਈ ਅੱਜ ਆ, ਮਗਰ ਵੱਛੀ ਜਿਹਾ ਵੇਖ ਲਓ।
ਤੇ ਮਗਰ ਵੀ ਇਹਦੇ ਵੱਛੀ, ਸਾਰੀਆਂ ਮਗਰ ਹੀ ਵੱਛੀਆਂ ਵਾ।
ਥਣ ਬੜਾ ਬਰਾਬਰ ਤੇ ਲੱਗਾ ਜੀ।
ਥਣ ਬਹੁਤ ਵਧੀਆ ਲੱਗਾ, ਚਵਾਈ ਵੀਰ ਜੀ ਬੜੀ ਵਧੀਆ ਜੀ, ਠੰਡੀ ਸੀਲ ਨਾਲੇ ਵੀਰ ਜੀ।
ਠੀਕ ਹੈ ਜੀ।
ਹਾਂਜੀ, ਕੋਈ ਵੀਰ ਇਹ ਨਾ ਸੋਚੇ ਵੀ ਜੇ ਝੁੰਗੀ ਆ ਮਾਰੂਗੀ, ਕੋਈ ਗੱਲਬਾਤ ਨਹੀਂ ਵੀਰ ਜੀ, ਗਰੰਟੀ ਸਾਡੀ।
ਇਹ ਹੈ ਕਿ ਕੱਦ ਕਾਠ ਬੇਲ ਜਿਹੜਾ ਜਰਸੀਆਂ ਦੇ ਹਿਸਾਬ ਨਾਲ ਚੰਗਾ ਹੈ।
ਠੰਡੀ ਸੀਲ ਆ ਵੇਖੋ ਵੀਰ ਜੀ,
ਠੀਕ ਹੈ ਜੀ,
ਸਾਰੇ ਸੀਲ ਆ ਠੰਡੇ।
ਹਵਾਨਾ ਵੇਖੋ ਆ ਗਏ ਤੁਸੀਂ ਵੀਰ ਜੀ।
ਪੂਰੀ ਫਿਕਸਡ ਆਰਡਰ ਤਿਆਰ ਕੀਤਾ।
ਆ ਸ਼ਾਮਾਂ ਤੱਕ ਵੇਖੋ ਕਿੱਥੇ ਜਾਂਦੀ ਹੈ, ਕਿੰਨੀ ਢਿੱਲ ਜੀ।
ਤੇ ਇਹਦਾ ਵੀਰ ਜੀ ਮੁੱਲ ਕੀ ਰੱਖਣਾ ਆਪਾਂ?
ਮੁੱਲ ਤੇ ਵੀਰ ਜੀ ਕਹਿਣ ਨੂੰ ਚਾਲੀ ਕਰੀ ਜਾਂਦੇ ਆ ਤੇ ਪੈਂਤੀ ਚ ਮਾਨਤਾਨ ਕਰ ਦਾਂਗੇ।
ਹਾਂਜੀ। ਅੱਛਾ, ਫੋਨ ਲਾਵੇ ਕੋਈ ਮਾਨਤਾ ਹੋ ਜਮੋ।
ਹਾਂਜੀ, ਕੋਈ ਵੀਰ ਫੋਨ ਲਾਵੇ, ਪਤਾ ਨਹੀਂ ਕਿੱਥੇ ਸੌਦਾ ਹੋ ਜਾਣਾ, ਤੁਹਾਨੂੰ ਅੱਗੇ ਵੀ ਦੱਸਿਆ ਨਾ।
ਠੀਕ ਹੈ ਜੀ।
ਹਾਂਜੀ ਹਾਂਜੀ, ਨਾ ਨਾ ਬਸ, ਬਹੁਤ ਬਹੁਤ ਧੰਨਵਾਦ ਵੀਰ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਬਾਕੀ ਇਹ ਹੈ ਕਿ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਤਸੱਲੀ ਕਰਕੇ ਖੜੇ ਹਨਾ, ਪਸੰਦ ਕਰਕੇ।
ਹਾਂਜੀ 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 ਹਾਂਜੀ,
ਠੀਕ ਹੈ ਜੀ। ਬਾਕੀ ਇੱਥੇ ਆਓ ਕੋਈ ਵੀਰ ਆਪਣੀ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ। ਆ ਗਾਂ ਦੇ ਜੇਰ ਆਪਾਂ ਦਿਖਾ ਦਈਏ ਜਿਹੜੀ ਐਂਟਲੀ ਦੀ।
ਥਣਾਂ ਦੀ ਵੀਰ ਜੀ ਗਰੰਟੀ ਸਾਡੀ, ਦੁੱਧ ਵੀ ਪੂਰਾ ਗਰੰਟੀ ਨਾਲ ਇੱਥੇ ਚੋ ਕੇ।
ਆਹ ਜਿਹੜੀ ਜੇਰ ਜਿਹੜੀ ਉਹ ਗਾਂ ਦੀ ਪਈ ਹੈ, ਵਿਖਾਉਣ ਵਾਲੀ ਰਹਿ ਗਈ ਸੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਵੇਚ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।